ਕੁਝ ਸਮੁੰਦਰ ਨੂੰ ਕੁਝੇ ਚ ਬੰਦ ਕਰਨ ਵਾਲੀ ਗੱਲ ਹੈ ਮੈਂ ਪ੍ਰੋਡਿਊਸਰ ਤੇ ਡਾਇਰੈਕਟਰ ਯੰਗ ਨੇ ਸਾਰੇ ਤੇ ਮੈਂ ਇਹਨਾਂ ਨੂੰ ਵਧਾਈ ਦੇਣਾ ਇਹੋ ਜਿਹੀਆਂ ਫਿਲਮਾਂ ਬਣਾਉਣ ਵੇਲੇ ਬਹੁਤ ਸਾਰੀਆਂ ਚੀਜ਼ਾਂ ਦਾ ਖਿਆਲ ਰੱਖਣਾ ਪੈਂਦਾ 1914 ਦੀਆਂ ਉਸ ਵੇਲੇ ਦਾ ਮਾਹੌਲ ਉਸ ਵੇਲੇ ਦੀਆਂ ਗੱਡੀਆਂ ਲੈਣੀਆਂ ਉਸ ਵੇਲੇ ਦੇ ਪਹਿਰਾਵੇ ਦਾ ਫਰਕ ਬਹੁਤ ਬਰੀਕੀ ਨਾਲ ਇਹ ਚੀਜ਼ਾਂ ਕੰਟੀਨਿਊਟੀ ਜਿਹੜੀ ਉਹ ਦਿਖਣੀ ਪੈਂਦੀ ਆ ਸੋ ਸਾਰੀ ਟੀਮ ਨੂੰ ਜਿਨ੍ਹਾਂ ਨੇ ਪਰਦੇ ਦੇ ਪਿੱਛੇ ਵੀ ਕੰਮ ਕੀਤਾ ਉਹਨਾਂ ਨੂੰ ਸਾਰਿਆਂ ਨੂੰ ਮੈਂ ਬਹੁਤ-ਬਹੁਤ ਵਧਾਈਆਂ ਦਿੰਦਾ ਓਕੇ ਪੰਜਾਬੀ ਸਿਨੇਮਾ ਬਹੁਤ ਵੱਡਾ ਹੋ ਗਿਆ ਪਾਲੀਵੁੱਡ ਜਿਹੜਾ ਹੁਣ ਉਹ ਹਾਲੀਵੁੱਡ ਤੇ ਬਾਲੀਵੁੱਡ ਦੇ ਬਰਾਬਰ ਚੱਕਰ ਦਿੰਦਾ ਸਾਡੇ ਕੋਲੇ ਆਪਣੇ ਇਤਿਹਾਸ ਦੀ ਇੰਨੇ ਫਿਲਮਾਂ ਪਈਆਂ ਨੇ ਸਾਡੇ ਕੋਲੇ ਆਪਣੀ ਇਤਿਹਾਸ ਇੰਨਾ ਪਿਆ ਕਿ ਅਸੀਂ ਫਿਲਮਾਂ ਬਣਾਉਂਦੇ ਬਣਾਉਂਦੇ ਥੱਕ ਜਾਾਂਗੇ ਜਿੰਨੀਆਂ ਕੁਰਬਾਨੀਆਂ ਸਾਡੇ ਲੋਕਾਂ ਨੇ ਕੀਤੀਆਂ ਨੇ ਤੇ ਕਮਾਗਾਟਾ ਮਾਰੂ ਜਿਹੜਾ ਜੋ ਜੋਸ਼ ਜੋ ਪ੍ਰੇਰਣਾ ਉਹਨਾਂ ਉਹਨਾਂ ਨੇ ਹਾਂਗਕਾਂਗ ਤੋਂ ਵੈਨਕੂਵਰ ਵੈਨਕੂਵਰ ਨਹੀਂ ਵੜਨ ਦਿੱਤੇ ਤਾਂ ਫਿਰ ਕਲਕੱਤੇ ਕਲਕੱਤੇ ਨਹੀਂ ਵੜਨ ਦਿੱਤੇ ਤਾਂ ਸ਼ੀਧੀਆਂ ਹੋ ਗਈਆਂ ਸੋ ਆਜ਼ਾਦੀ ਜਿਹੜੀ ਹੈ ਮੈਂ ਫਿਰ ਕਹਿਣਾ ਕਿ ਬਹੁਤ ਮਹਿੰਗੇ ਭਾਪਈ ਹੈ ਪੰਜਾਬੀਆਂ ਨੂੰ ਖਾਸ ਤੌਰ ਤੇ ਆਜ਼ਾਦੀ ਤੋਂ ਬਾਅਦ ਵੀ ਸਾਡਾ ਇਹ 10 ਲੱਖ ਬੰਦਾ ਸਾਡਾ ਆਜ਼ਾਦੀ 15 ਅਗਸਤ ਤੋਂ ਬਾਅਦ ਆਪਾਂ ਨੂੰ ਬਜ਼ੁਰਗ ਸਾਨੂੰ ਹੱਲੇ ਵੇਲੇ ਦੱਸਦੇ ਆ ਜੇ ਉਹਨਾਂ ਨੇ ਉਮਰ ਵੀ ਦੱਸਣੀ ਹੋਵੇ ਉਹ ਇਹ ਦੱਸਦੇ ਆ ਕਿ ਹੱਲਿਆ ਵੇਲੇ ਮੈਂ 5 ਸਾਲ ਦਾ ਸੀ ਮਤਲਬ ਜੀ 1942 ਨਹੀਂ ਕਹਿਣਾ ਆਉਂਦਾ ਤਾਂ ਇਹਨੇ ਨਾ ਸਮਝਾ ਦਿੰਦੇ ਨੇ ਕਿ 47 ਜੇ ਹੱਲੇ ਪੈਸ ਤਾਂ 5 ਸਾਲ ਦਾ ਸੀ ਸੋ ਹੱਲਿਆਂ ਵੇਲੇ ਦਾ ਜਿਹੜਾ ਜ਼ਮਾਨਾ ਉਹ ਵੀ ਸਾਡੇ ਸਾਨੂੰ ਹੀ ਚੱਲਣਾ ਪਿਆ ਹਰ ਮਾਰ ਹਰ ਕੁਰਬਾਨੀ ਹਰ ਮਤਲਬ ਜੋ ਸੰਕਟ ਚਾਹੇ ਦੇਸ਼ ਤੇ ਆਵੇ ਹੱਲ ਵੀ ਪੰਜਾਬੀ ਕਰਦੇ ਆ ਝਲਦੇ ਵੀ ਪੰਜਾਬੀ ਆ ਸੋ ਬਹੁਤ ਵਧੀਆ ਫਿਲਮ ਦੇਖਣ ਦਾ ਮੌਕਾ ਮਿਲਿਆ ਮੈਨੂੰ ਲੱਗਦਾ ਕਿ ਸਾਰਿਆਂ ਨੂੰ ਫਿਲਮ ਦੇਖ ਕੇ ਆਪਣੇ ਬੱਚਿਆਂ ਨੂੰ ਸਾਡੇ ਇਤਿਹਾਸ ਬਾਰੇ ਜਾਣਕਾਰੀ ਦੇਣੀ ਚਾਹੀਦੀ ਸ਼ਿਵ ਜੀ ਸੋ ਗਲਤ ਹੈ ਕਿ ਇਹ ਤਾਂ ਇਸ ਤਰ੍ਹਾਂ ਹੀ ਭੁਗਮਾ ਬਾਕੀਆਂ ਨੇ ਤੋਂ ਪਹਿਲਾਂ ਹੀ ਬੜੀਆਂ ਇਤਿਹਾਸ ਬੱਚਿਆਂ ਨੂੰ ਸਕੂਲਾਂ ਤੱਕ ਕਿਸੇ ਨੂੰ ਪਤਾ ਲੱਗਦਾ ਇੱਕ ਪਾਸੇ ਤਾਂ ਤੋਂ ਪਹਿਲੇ ਇੱਕ ਪਾਸੇ ਤਕਰਾਜ ਯੂਰ ਕੰਟੈਂਟ ਵੀ ਖਾਸ ਕਰਕੇ ਸਾਡੇ ਪੰਜਾਬ ਤੇ ਕਲਚਰ ਦੇ ਵਿੱਚ ਵੀ ਦੰਦੀ ਜੀ ਚਲਦੀਆਂ ਹਨ ਹਾਲਕਿ ਤੁਸੀਂ ਅਸਲੇ ਵਾਲੇ ਕਲਚਰ ਤੇ ਬਹੁਤ ਕਰਵਾਇਸ਼ਤ ਵੀ ਲੱਗਦਾ ਹੈ ਕਿ ਇਸ ਪਾਸੇ ਵੀ ਪੰਜਾਬ ਆਪਣੇ ਲੈਵਲ ਤੇ ਕੁਝ ਚੱਕ ਸਕਦਾ ਹੈ ਦੇਖੋ ਜਿ ਕੋਤੀ ਇਤਿਹਾਸਕ ਫਿਲਮਾਂ ਦੇ ਵਿੱਚ ਬਹੁਤ ਮੈਂ ਪਹਿਲਾਂ ਵੀ ਕਹਿ ਕੇ ਬਹੁਤ ਜ਼ਿਆਦਾ ਬਰੀਕੀ ਦੇ ਵਿੱਚ ਚਲਣਾ ਪੈਂਦਾ ਹੈ ਕਿ ਕੋਈ ਇਤਿਹਾਸਿਕ ਗਲਤੀ ਨਾ ਹੋ ਜੇ ਜਦ ਇਸ ਨੂੰ ਤਰੋੜ ਤਰੋੜ ਮੋੜ ਕੇ ਨਾ ਪੇਸ਼ ਕਰ ਦਿੱਤਾ ਜਾਵੇ ਮਤਲਬ ਪਿਛਲੇ ਦਿਨੀ ਕਈ ਸਾਲ ਪਹਿਲਾਂ ਸ਼ਹੀਦ ਆਜ਼ਮ ਭਗਤ ਸਿੰਘ ਤੇ ਤਿੰਨ ਫਿਲਮ ਇਕੱਠੀਆਂ ਆਈਆਂ ਸੀ ਇੱਕ ਫਿਲਮ ਦੇ ਵਿੱਚ ਤਾਂ ਭਗਤ ਸਿੰਘ ਦਰਖਤਾਂ ਦੇ ਵਿੱਚ ਭਜ-ਭਜ ਕੇ ਗਾਣੇ ਗਾ ਰਹੇ ਕਦੋਂ ਗਾਣੇ ਗਾ ਰਹੇ ਤੁਸੀਂ ਕਿਉਂ ਤੋੜ-ਪੋੜ ਕੇ ਪੇਸ਼ ਕਰੀ ਜਾਂਦੇ ਹੋ ਤੁਹਾਨੂੰ ਗਾਣੇ ਬਿਨਾ ਮਤਲਬ ਲੱਗਦਾ ਨਹੀਂ ਕਿ ਸਾਡੀ ਫਿਲਮ ਜਿਹੜੀ ਹੈ ਹਿੱਟ ਹੋ ਜੂਗੀ ਮਤਲਬ ਇਹ ਜਿਹਾਂ ਇਸ ਫਿਲਮ ਦੇ ਵਿੱਚ ਕੋਈ ਐਦਾਂ ਦੇ ਮੈਨੂੰ ਲੱਗੇ ਨਹੀਂ ਕਿ ਕੋਈ ਇਤਿਹਾਸ ਨੂੰ ਤੋੜਿਆ ਮੋੜਿਆ ਜਾ ਰਿਹਾ ਪਰ ਜੇ ਫਿਊਚਰ ਦੇ ਵਿੱਚ ਵੀ ਮੈਂ ਸਾਡੇ ਆਰਟਿਸਟ ਭਰਾਵਾਂ ਨੂੰ ਵੀ ਬੇਨਤੀ ਕਰਦਾ ਰਹਨਾ ਕਰਮਜੀਤ ਉਹਨਾਂ ਦੇ ਜਿਹੜੀ ਇਫਟਾ ਦੇ ਪਾਪਟਾ ਪਾਪਟਾ ਦੇ ਪ੍ਰਧਾਨ ਵੀ ਨੇ ਸਾਰੇ ਕਲਾਕਾਰ ਮਿਲਦੇ ਰਹਿੰਦੇ ਕਿ ਉਹ ਜੇ ਗਾਣੇ ਨਾ ਗਾਓ ਜਿਹਦੇ ਨਾਲ ਹਥਿਆਰ ਪ੍ਰਮੋਟ ਹੋਣ ਵਾਇਲੈਂਸ ਪ੍ਰਮੋਟ ਹੋਵੇ ਜਾਂ ਨਸ਼ੇ ਪ੍ਰਮੋਟ ਹੋਣ ਸੋ ਅਸੀਂ ਤਾਂ ਅਸੀਂ ਕਰ ਰੱਖਿਆ ਕਿ ਜੇ ਕੋਈ ਫੇਸਬੁੱਕ ਤੇ ਵੀ ਹਥਿਆਰ ਤੂਰ ਦੀ ਕੋਈ ਪ੍ਰਦਰਸ਼ਨੀ ਕਰੂਗਾ ਤੇ ਪਰਚੇ ਵੀ ਦਰਜ ਹੋਏ ਬਹੁਤ ਘਟ ਵੀ ਗਿਆ ਅੱਗੇ ਨਾਲੋਂ ਪਰ ਸਾਡੇ ਕੋਲੇ ਸਾਡੇ ਕੋਲੇ ਚਰਖੇ ਸਾਡੇ ਕੋਲੇ ਫੁਲਕਾਰੀਆਂ ਸਾਡੇ ਵਿਰਸੇ 'ਚ ਤਾਂ ਇੰਨਾ ਕੁਝ ਪਿਆ ਹੈ ਕਿ ਜਦੋਂ ਮਰਜੀ ਗਾਣੇ ਗਾਏ ਜੋ ਗੀਤ ਗਾਏ ਜੋ ਬੜੇ ਅੱਛੇ ਆਰਟਿਸਟ ਵੀ ਨੇ ਸਾਰੇ ਪੰਜੇ ਉਹ ਨਾਲ ਇੱਕ ਬਰਾਬਰ ਨਹੀਂ ਹੁੰਦੀਆਂ ਪਰ ਸਸਤੀ ਸ਼ੋਹਰਤ ਵਾਸਤੇ ਇਸ ਤਰ੍ਹਾਂ ਦਾ ਜੇ ਕੋਈ ਸਮਾਜ ਨੂੰ ਮਤਲਬ ਕੋਈ ਗਲਤ ਸੇਧ ਦੇਊਗਾ ਤਾਂ ਇਹ ਪਹਿਲੀ ਗੱਲ ਤਾਂ ਚੰਗੀ ਗੱਲ ਵੀ ਨਹੀਂ ਨੰਬਰ ਦੋ ਤੇ ਜੇ ਕੋਈ ਇਸ ਤਰ੍ਹਾਂ ਦਾ ਪ੍ਰਦਰਸ਼ਨੀ ਜਾਂ ਕੋਈ ਹੋਰ ਕਰਨ ਦੀ ਕੋਸ਼ਿਸ਼ ਕਰੂਗਾ ਕਿ ਕੱਲੇ ਸਿਆਹਾਰ ਜਾਂ ਕੋਈ ਚੱਕ ਦਿਆਂਗੇ ਮਾਰ ਦਿਆਂਗੇ ਵੱਢ ਦਿਆਂਗੇ ਆਕਰ ਤੋ ਇਹ ਮਤਲਬ ਸਾਡੇ ਕਲਚਰ ਦਾ ਹਿੱਸਾ ਨਹੀਂ ਹੈਗਾ ਸਾਡੀਆਂ ਲੜਾਈਆਂ ਜਿਹੜੀਆਂ ਨੇ ਉਹ ਜ਼ੁਲਮ ਦੇ ਵਿਰੁੱਧ ਰਹੀਆਂ ਨੇ ਇਹ ਨਹੀਂ ਹੈਗਾ ਕਿ ਅਸੀਂ ਬਸ ਅਹੀਂ ਗਲੀਆਂ 'ਚ ਅਸੀਂ ਪਿਸਤੌਲ ਚੱਕੀ ਫਿਰਦੇ ਆ ਲੜਾਈਆਂ ਸਾਡੀਆਂ ਜ਼ੁਲਮ ਦੇ ਵਿਰੁੱਧ ਰਹੀਆਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੋਂ ਲੈ ਕੇ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਲੈ ਕੇ ਅਸੀਂ ਮਤਲਬ ਕੁਰਬਾਨੀਆਂ ਦਿੱਤੀਆਂ ਦੂਜੇ ਧਰਮਾਂ ਨੂੰ ਬਚਾਉਣ ਵਾਸਤੇ ਗੁਰੂ ਤੇਗ ਬਹਾਦਰ ਮਹਾਰਾਜ ਨੇ ਸੋ ਮਤਲਬ ਸਾਡਾ ਇਹ ਨਹੀਂ ਹੈਗਾ ਕਿ ਅਸੀਂ ਅਸੀਂ ਲੜਾਕੀ ਕੌਮ ਵੀ ਲੜਦੇ ਫਿਰਦੇ ਆ ਇੱਕ ਦੂਜੇ ਦੇ ਵਿੱਚ ਵਜਦੇ ਨੋ ਸਾਡੇ ਤੇ ਜਦੋਂ ਸੰਕਟ ਪੈਂਦਾ ਅਸੀਂ ਉਦੋਂ ਰਿਐਕਟ ਕਰਦੇ ਆ ਸੋ ਅਫੈਂਸਿਸ ਐ ਬੈਸਟ ਡਿਫੈਂਸ ਇਸ ਫਿਲਮ ਦੇ ਵਿੱਚ ਵੀ ਡਾਇਲੋਗ ਹੈਗਾ ਠੀਕ ਹੈ ਨਾ ਸੋ ਇਸ ਕਰਕੇ ਅ ਅਜ਼ਾਦੀ ਵੇਲੇ ਵੀ ਸਾਡੇ ਤੇ ਮਤਲਬ ਜਦੋਂ ਗੋਲੀਆਂ ਚੱਲੀਆਂ ਤਾਂ ਅਸੀਂ ਬਰੂਠੇ ਅਸੀਂ ਤਾਂ ਫਿਰ ਸਿਕੰਦਰ ਨੂੰ ਰੋਕਣ ਵਾਲੇ ਵੀ ਅਸੀਂ ਆ ਜਿਹੜਾ ਕਹਿੰਦੇ ਸੀ ਦੁਨੀਆ ਦਾ ਜੋ ਜੀਤਾ ਵਹੀ ਸਿਕੰਦਰ ਕਹਾਵਤਾ ਬਣ ਗਿਆ ਸੀ ਬਹੁਤ ਤਿੰਨ ਪਰ ਫੇਟੋ ਤਣਾਅ ਦੀ ਸਥਿਤੀ ਹੈ ਜੰਗ ਦੇ ਖਾਤਮਾ ਸ਼ੁਰੂਆਤ ਹੈ ਉਹ ਆ ਗੱਲ ਉਹ ਮਾਰਦੀ ਲੋਰੀ ਕਰੀਆ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੀ ਹਦਤਾਂ ਨੇ ਜੀ ਪੰਜਾਬ ਦੇ ਕੱਲ ਨੂੰ 6 ਵਜੇ ਤੋਂ ਬਾਅਦ ਰਾਤ ਨੂੰ ਮੌਕਟਰੀਲ ਹੋਊਗੀ ਜਿਹਦੇ ਵਿੱਚ ਬਲੈਕਆਊਟ ਸਾਰੀਆਂ ਲਾਈਟਾਂ ਬੰਦ ਕਰਕੇ ਕਿਵੇਂ ਜੇ ਕੱਲ ਨੂੰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਅਸੀਂ ਤਾਂ ਪਹਿਲਾਂ ਦੁਆ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਹਾਲਾਤ ਨਾ ਬਣੇ ਤੇ ਬਲੈਕਆਊਟ ਕੀਤਾ ਜਾਊਗਾ ਪਹਿਲਾਂ ਇੱਕ ਕ੍ਰੈਸ਼ਲ ਹੋ ਚੁੱਕੀ ਹੈ ਫਿਰੋਜ਼ਪੁਰ ਦੇ ਵਿੱਚ ਤੇ ਫਿਰ ਸਾਇਰਨ ਦੀ ਰੈਸਲ ਹੋਊਗੀ ਕਿ ਜਦੋਂ ਆ ਤੁਹਾਨੂੰ ਬਾਤ ਸੁਣੀ ਤਾਂ ਤੁਸੀਂ ਸੇਫ ਜਗ੍ਹਾ ਤੇ ਜਾਣ ਦੀ ਕੋਸ਼ਿਸ਼ ਕਰਨੀ ਹੈ ਸੋ ਹਜੇ ਤੱਕ ਕੋਈ ਇਵੈਕੂਏਸ਼ਨ ਦੀ ਸਾਨੂੰ ਕਹਿੰਦੇ ਸੈਂਟਰ ਵੱਲੋਂ ਕੋਈ ਜਾਂ ਮਿਲਟਰੀ ਵੱਲੋਂ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ ਪਰ ਜੋ ਵੀ ਮਤਲਬ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਊਗੀ ਜਾਂ ਕੋਈ ਸਾਡੇ ਤੋਂ ਕੋਈ ਪੰਜਾਬ ਸਰਕਾਰ ਵੱਲੋਂ ਹੈਲਪ ਮੰਗਣਗੇ ਅਸੀਂ ਇਸ ਮਾਮਲੇ 'ਚ ਦੇਸ਼ ਦੇ ਨਾਲ ਖੜੇ ਹਾਂ ਕਿਉਂਕਿ ਕਿਉਂਕਿ ਇਹ ਦੇਸ਼ ਮੈਂ ਫਿਰ ਕਹਿਣਾ ਕਿ 90% ਕੁਰਬਾਨੀਆਂ ਦੇ ਕੇ ਅਸੀਂ ਉਹ ਦੇਸ਼ ਆਜ਼ਾਦ ਕਰਵਾਇਆ ਹੋਇਆ ਤਾਂ ਅਸੀਂ ਉਸ ਦੇਸ਼ ਦੇ ਨਾਲ ਖੜਾ ਜੀ। ਨਿਕਲਦੀਆਂ ਸਭੀ ਛੇ ਤਸਵੀਰਾਂ ਨੂੰ ਦੇਖ ਕੇ ਵੀ ਅੱਜ ਫਿਰ ਤੋਂ ਸਖਤੀ ਦੇ ਇੱਕ ਆਰਡਰ ਹੈ ਕਿ ਐਨ ਸੇਵਾ ਐਕਟ ਦੇ ਅਧੀਨ ਹਾਜ਼ਰੀ ਲਾਉਣਗੇ। ਕਿਉਂਕਿ ਉਸ ਤੋਂ ਪਹਿਲਾਂ ਵੀ ਸਖਤੀ ਕੀਤੀ ਪਰ ਕਿੰਨੇ ਕਿਸੇ ਅਜੀਬ ਸ਼ਿਕਾਇਤਾਂ ਆ ਰਹੀਆਂ ਸੀ। ਅੱਜ ਫਿਰ ਤੁਹਾਡੇ ਸਾਹਮਣੇ ਆਰਡਰ ਹੋਏ। ਦੇਖੋ ਨਪਿੰਦਰ ਸਿਸਟਮ ਇੱਕ ਦਿਨ ਦਾ ਠੀਕ ਨਹੀਂ ਹੋਣਾ। ਬੜਾ ਖੂਨ ਚ ਬਸ ਆ ਗਈਆਂ ਗੱਲਾਂ ਇਹ ਰਿਸ਼ਵਤ ਲੈਣ ਦੀਆਂ। ਕਈਆਂ ਨੂੰ ਤਾਂ ਨੀਂਦ ਹੀ ਨਹੀਂ ਆਉਣੀ ਜਾਂ ਉਹਨਾਂ ਨੂੰ ਰੂਹ ਨੂੰ ਸਕੂਨ ਵੀ ਨਹੀਂ ਮਿਲਦਾ ਜਦ ਵਿੱਚ ਉਹ ਤਨਖਾਹ ਤੋਂ ਬਿਨਾ ਕੋਈ ਕਿਤੇ ਉਧਰ ਉਧਰ ਪੈਸੇ ਨਾ ਕਮਾਉਣ। ਹੌਲੀ-ਹੌਲੀ ਹੱਥ ਪਾਉਗੀ ਤੇ ਦੋ-ਚਾਰ ਹੁੰਦੇ ਆ ਹਜੇ ਜਿਹੜੇ ਸਾਰਿਆਂ ਨੂੰ ਬਦਨਾਮ ਕਰ ਦਿੰਦੇ। ਪਰ ਤਨਖਾਹਾਂ ਪੰਜਾਬ ਪੰਜਾਬ ਦੀਆਂ ਤਨਖਾਹਾਂ ਹਰ ਮਹੀਨੇ ਪੂਰੇ ਦੇਸ਼ ਨਾਲੋਂ ਵੱਧ ਨੇ। ਪੂਰੇ ਦੇਸ਼ ਨਾਲੋਂ। ਚਾਹੇ ਪੁਲਿਸ ਦੀਆਂ ਲਾ ਲਓ, ਚਾਹੇ ਤੁਸੀਂ ਟੀਚਰਾਂ ਦੀਆਂ ਲਾ ਲਓ ਜਿਹੜੇ ਸਰਕਾਰੀ ਟੀਚਰ ਨੇ ਸਾਰੇ ਮੁਲਕ ਤੋਂ ਵੱਧ ਨੇ ਤਨਖਾਹਾਂ। ਈਵਨ ਬੀਬੀ ਐਮਬੀ ਵਾਲੇ ਜਿਹੜੇ ਨੇ ਜਿਹੜੇ ਹਰਿਆਣੇ ਤੇ ਰਾਜਸਥਾਨ ਦੇ ਜਿਹੜੇ ਅਫਸਰ ਆਉਂਦੇ ਨੇ ਉਹ ਆਪਣਾ ਕਿੱਟ ਦੀ ਤਨਖਾਹ ਲੈਣ ਦੀ ਬਜਾਏ ਪੰਜਾਬ ਦੇ ਕਿੱਟ ਦੀ ਤਨਖਾਹ ਲੈਂਦੇ ਕਿਉਂਕਿ ਜ਼ਿਆਦਾ ਹੈ ਇੱਥੇ ਸੋ ਇਸ ਕਰਕੇ ਜੇ ਸਬਰ ਸੰਤੋਖ ਨਾਲ ਖਾਈਏ ਤਾਂ ਦੋ ਰੋਟੀਆਂ ਹੀ ਖਾਣੀਆਂ ਨੇ ਮੈਂ ਫਿਰ ਬੇਨਤੀ ਕਰਦਾ ਕਿ ਤੁਸੀਂ ਤਾਂ 10000 ਰੁਪਏ ਮੰਗ ਲੈਂਦੇ ਹੋ ਕਿਸੇ ਤੋਂ ਵੀ ਉਹ ਬੰਦਾ ਪਤਾ ਨਹੀਂ ਕਿਵੇਂ ਲਿਆਉਂਦਾ ਹੋਊਗਾ 10000 ਰੁਪਏ ਕਿਦੇ ਕਿਦੇ ਪੈਰੀ ਪੈਂਦਾ ਹੋਊਗਾ ਕਿਸੇ ਕਿਸੇ ਮਰੇ ਮਿਹਨਤਾਂ ਕਰਦਾ ਹੋਊਗਾ ਕਿਸੇ ਤੋਂ ਪਤਾ ਨਹੀਂ ਉਹ ਉਸ ਸਾਈਨ ਇੱਕ ਸਾਈਨ ਨਾਲ ਅਫਸਰ ਦੇ ਸਾਈਨ ਨਾਲ ਉਹਦੀ ਕਬੀਲਦਾਰੀ ਲਈ ਤੇ ਚੜਦੀ ਹੋਊਗੀ ਤੇਪ ਸੋਚ ਕਰਕੇ ਇਸ ਗੱਲ ਨੂੰ ਸੋਚਣਾ ਚਾਹੀਦਾ ਕਿ ਹੁਣ ਅੱਜ ਦੇ ਜ਼ਮਾਨੇ 'ਚ ਬਹੁਤ ਹੋ ਗਿਆ ਹੁਣ ਕੈਮਰੇ ਵੀ ਲੱਗ ਗਏ ਹੁਣ ਸਾਡੇ ਕੋਲ ਸਾਰੀ ਇਨਫੋਰਮੇਸ਼ਨ ਆਉਂਦੀ ਹੈ ਤੇ ਜਿਹੜਾ ਮਰਜ਼ੀ ਹੋਵੇ ਅਸੀਂ ਕ腐ਸ਼ਨ ਦੇ ਮਾਮਲੇ ਤੇ 0 ਡਾਲਰ ਇਨਸਾਮਾ ਦੀ ਪਾਰਟੀ ਦੀ ਤੇ ਉਹ ਬਾਹਲਾ ਵੀ ਕਰਕੇ ਆਏ ਹੋਏ ਆ ਤੇ ਜਦੋਂ ਕਿਤੇ ਵੀ ਸ਼ਿਕਾਇਤ ਮਿਲੂਗੀ ਅਸੀਂ ਇਹ ਨਹੀਂ ਦੇਖਣਾ ਕਿ ਕੌਣ ਹੈ ਉਹ ਉਹਦਾ ਉਹਦਾ ਕਿੰਨਾ ਵੱਡਾ ਹੈ ਉਹ ਕੌਣ ਹੈ ਉਹਦਾ ਕੋਈ ਕੋਈ ਰਾਜਨੀਤੀ ਕਦ ਕਿੰਨਾ ਵੱਡਾ ਹੈ ਜਾਂ ਕਿਸੇ ਲੀਡਰ ਦਾ ਕੋਈ ਰਿਸ਼ਤੇਦਾਰ ਹੈ ਇਹ ਇਸ ਤਰ੍ਹਾਂ ਦਾ ਕੋਈ ਮਤਲਬ ਜਿਹੜਾ ਉਹ ਮਿੱਤਰਤਾ ਜਾਂ ਕੁਇਤਾਰਸ ਨਹੀਂ ਕੀਤਾ ਯਾਰ। ਤੁਸੀਂ ਮੈਂ ਕੱਲ ਸ਼ਾਮ 6 ਵਜੇ 6 ਵਜੇ 6 ਵਜੇ ਤੋਂ ਹੀ। ਨਹੀਂ ਅੱਜ ਪਤਲੀ ਤੋਂ 4 ਮਿੰਟਾਂ ਤੋਂ। ਬਹੁਤ ਸੋਹਣੀਆਂ ਤੁਹਾਨੂੰ ਮੇਰੇ ਜੀ ਕਿੰਨੇ ਹੌਸਲੇ ਦੇ ਚਾਹਤਾਂ ਸ਼ਾਮ ਤੇ। ਕਿ ਤੱਕ ਆਪਣੇ ਆਪਣਾ ਸਮਾਂ ਬਦਲਣਾ ਪੈਣਾ ਪਵੇਗਾ। ਨਹੀਂ ਦੇਖੋ ਪਤਾ ਹੈ ਕਿ ਮੈਂ ਤੁਹਾਨੂੰ ਦੱਸਿਆ ਕਿ ਹਿਸਟੋਰੀਕਲ ਫਿਲਮਾਂ ਬਣਾਉਣੀਆਂ ਬਹੁਤ ਔਖਾ ਕੰਮ ਹੈ। ਬੜਾ ਵੱਡਾ ਰਿਸਕ ਹੁੰਦਾ ਜੀ। ਕਿ ਮਤਲਬ ਕਿਉਂਕਿ ਲੋਕ ਐਂਟਰਟੇਨਮੈਂਟ ਜਾਂ ਕੋਈ ਹਲਕੀਆਂ ਫੁਲਕੀਆਂ ਫਿਲਮਾਂ ਦੇ ਕਈ ਆਦੀ ਹੁੰਦੇ ਪਰ ਹਰ ਕਿਸਮ ਦੀ ਆਡੀਅנס ਹੈ ਸੋ ਜਿਹੜੇ ਲੋਕ ਇਤਿਹਾਸ ਨੂੰ ਜਾਣਦੇ ਨੇ ਜਾਂ ਪੜਨਾ ਜਾਣਦੇ ਨੇ ਜਾਂ ਆਪਣੇ ਬੱਚਿਆਂ ਨੂੰ ਸਿਖਾਉਣਾ ਚਾਹੁੰਦੇ ਨੇ ਉਹ ਜਰੂਰ ਆਉਣਗੇ ਆਪਣੇ ਪਰਿਵਾਰਾਂ ਸਵੇਤ ਆਉਣਗੇ ਸੋ ਐਂ ਤੱਕੇ ਨਾਲ ਤੱਕ ਕਿਸੇ ਨੂੰ ਅਸੀਂ ਦਿਖਾ ਨਹੀਂ ਸਕਦੇ ਪਰ ਐ ਮੂਵੀ ਜਿਹੜੀ ਹੈ ਇਹ ਕੋਈ ਐ ਨਹੀਂ ਹੈਗਾ ਕਿ ਸਿਰਫ ਸਿਨੇਮੇ ਚੋਂ ਲੈ ਗਈ ਤਾਂ ਹੀ ਚਲੀ ਜਾਊਗੀ ਕਿਤੇ ਇਹਨੇ ਕਿਸੇ ਨਾ ਕਿਸੇ ਰੂਪ ਚ ਸਾਡੇ ਮੂਰੇ ਰਹਿਣਾ ਹੀ ਆ ਕਦੇ ਸਾਨੂੰ ਜਹਾਜ਼ ਚ ਵੀ ਦਿਖੂਗੀ ਇਹ ਮੂਵੀ ਜਦੋਂ ਜਿਹੜੇ ਟਰੈਵਲ ਕਰਦੇ ਆ ਕਦੇ ਸਾਨੂੰ ਕਿਤੇ ਜਿਹੜੇ ਆ ਜਿਹੜੇ ਸੋਸ਼ਲ ਮੀਡੀਆ ਤੇ ਉੱਥੇ ਵੀ ਇਹਦੇ ਡਾਇਲੌਗ ਮਿਲਣਗੇ ਜਾ ਫਿਰ ਉਹ ਜਿਹੜਾ ਅੱਜ ਕੱਲ ਚੱਲਿਆ ਹੋਇਆ ਹੈ ਕਿਡੀ ਪਲੇਟਫਾਰਮ ਨਾ Netflix ਆ ਜਿਹੜੇ ਪ੍ਰਾਈਮ ਵੀਡੀਓ ਜੇ ਉਹ ਜਿਹੜੇ ਪਲੇਟਫਾਰਮ ਨੇ ਉੱਥੇ ਵੀ ਕਿਤੇ ਨਾ ਕਿਤੇ ਮਿਲੂਗੀ ਫਿਲਮ ਤਾਂ ਸਿਰ ਪਹਿਲਾਂ ਹੁੰਦਾ ਸੀ ਕਿ ਸਿਨੇਮੇ 'ਚੋਂ ਲੈ ਕੇ ਮੁੜ ਕੇ ਲੱਭਦੀ ਹੋਈ ਨਹੀਂ ਸੀ ਬੀਸੀਆਰ ਦੀ ਉਹ ਟੇਪਾਂ ਟੂਪਾਂ ਥਿਆਉਂਦੀ ਹੁੰਦੀ ਸੀ ਉਹ ਵੀ ਐ ਜੇ ਕਰੀ ਜਾਂਦੇ ਹੁੰਦੇ ਸੀ ਤੇ ਹੁਣ ਤਾਂ ਕਿਤੇ ਨਾ ਕਿਤੇ ਆ ਹੀ ਜਾਉਂਦਾ ਹਰਿਆਣਾ ਪੰਜਾਬ ਪਬਲਿਕ ਰੈਸਟਰੀ ਦਾ ਪਿਆਰ ਆਇਆ ਜਿਸ ਤਰ੍ਹਾਂ ਹਿਸਟੋਰੀਕਲ ਫਿਲਮਾਂ ਸਰ ਬਣਦੀਆਂ ਨੇ ਪੰਜਾਬ ਸਰਕਾਰ ਦਾ ਈਨਾਂ ਦਿਨਾਂ ਬਨ ਪ੍ਰੋਮੋਟ ਕੀਤਾ ਜਾਵੇ ਪੰਜਾਬ ਤੋਂ ਕਰਕੇ ਪੇਸ਼ਾਨ ਕਰਦੇ। ਦੇਖੋ ਪਤਾ ਕੀ ਹੈ ਕੋਈ ਜ਼ਿਆਦਾ ਇਸ ਤਰ੍ਹਾਂ ਦਾ ਸਕੋਪ ਹੈ ਨਹੀਂ ਸਾਡੇ ਕੋਲ ਪਰ ਸਾਡੇ ਪੰਜਾਬੀ ਇਸ ਪ੍ਰੋਡਿਊਸਰ ਜਿਹੜੇ ਨੇ ਉਹ ਐਨੇ ਦਿਲਦਾਰ ਨੇ ਕਿ ਉਹਨਾਂ ਨੇ ਉਹ ਜਿਹਨੂੰ ਅੱਜ ਜਨੂਨੀ ਬੰਦੇ ਆ ਜੀ ਫਿਲਮ ਬਣਾ ਸਕਦਾ ਜੀ ਠੀਕ ਹੈ ਨਾ ਪ੍ਰੋਡਿਊਸਰ ਕਹੈਂ ਐ ਨਹੀਂ ਕਹਿੰਦਾ ਕਿ ਮੈਂ ਮੈਂ ਉਹ ਕਹਿੰਦਾ ਯਾਰ ਮੇਰਾ ਨਾਮ ਵੀ ਜਿਹੜਾ ਉਹ ਪੰਨਿਆਂ 'ਚ ਲਿਖਿਆ ਜਾਊਗਾ ਤੇ ਸਾਰੇ ਸੋ ਇਹ ਜਿਹੜੀਆਂ ਫਿਲਮਾਂ ਵਾਸਤੇ ਮਤਲਬ ਇੱਕ ਜਿਗਰਾ ਹੀ ਹੈ ਸੋ ਅਸੀਂ ਤਾਂ ਪ੍ਰਸ਼ੰਸਾ ਪੱਤਰ ਹੀ ਦੇ ਸਕਦੇ ਆ 26 ਜਨਵਰੀ ਨੂੰ ਇਹ ਪੱਤਰ ਉਹ ਕਹਿੰਦੇ ਜਿਹੜਾ ਪਾਣੀ ਖੇਤ ਦੀ ਗੱਲ ਕਰਦੇ ਨੇ ਉਹ ਪਾਣੀ ਸੋਨਾ ਦਾ ਨਹੀਂ ਲੈਣਾ ਸਾਡਾ ਹਿੱਸੇ ਦਾ ਪਾਣੀ ਸਾਨੂੰ ਪੰਜਾਬ ਘਰ ਹਟਾ ਬੋਲੀ ਜਾਣ ਤੁਹਾਨੂੰ ਸੁਪਰੀਮ ਕੋਰਟ ਸੁਪਰੀਮ ਕੋਰਟ ਦੇ ਮਸਲੇ ਤੇ ਹੀ ਕਿ ਕਮੇਟੀ ਬਣਾਈ ਰੋਟੀ ਫਾਈਵ ਜਿਹੜੀਆਂ ਉਹਨਾਂ ਨੇ ਕੀਤੀਆਂ ਗਈਆਂ ਕ੍ਰੈਸ ਫਾਈਲ ਦੀ ਐਸ ਵੀ ਐਲ ਦਾ ਮੀਟਿੰਗਾਂ ਚੱਲਦੀਆਂ ਰਹਿੰਦੀਆਂ ਨੇ ਸਾਡੀਆਂ ਤੇ ਜਿਹੜਾ ਸੁਪਰੀਮ ਕੋਰਟ ਚ ਮਾਮਲਾ ਚੱਲ ਰਿਹਾ ਅਸੀਂ ਉਹਦਾ ਆਲਟਰਨੇਟਿਵ ਹੱਲ ਦੇਤਾ ਉਹਦੇ ਵਿੱਚ ਜਿਹੜਾ ਕੋਰਟ ਦਾ ਫੈਸਲਾ ਉਹ ਚ ਕਹੇ ਕਿ ਆਲਟਰਨੇਟਿਵ ਜਾਂ ਫਿਰ ਆਲਟਰਨੇਟਿਵ ਹੱਲ ਦੱਸੋ ਲੈ ਕੀ ਹੈ ਹੱਲ ਇਹ ਤਾਂ ਨਾਮਚ ਹੀ ਹੈ ਐਸ ਵੀ ਐਲ ਦੀ ਬਜਾਏ ਉਹਦੋਂ ਭਾਈ ਐਸ ਐਲ ਕਰ ਲੋ ਯਮਨਾ ਸਤਲੁਜ ਲਿੰਕ ਕਰ ਦੋ ਯਮਨਾ ਬੰਗਲਾਦੇਸ਼ ਤੱਕ ਡੋਬ ਦਿੰਦੀ ਹੈ ਸਾਰਾ ਸਾਰਾ ਯੂਪੀ ਬਿਹਾਰ ਬੰਗਾਲ ਡੋਬ ਕੇ ਬੰਗਲਾਦੇਸ਼ ਤੱਕ ਜਾਂਦੀ ਹੈ ਜਮਨਾ ਨੂੰ ਇੱਧਰ ਨੂੰ ਕੱਢ ਲੋ ਹੁਣ ਵੀ ਤਾਂ ਪਾਣੀ ਜਮਨੇ ਤੋਂ ਹੀ ਲਿਆ ਹਰਿਆਣੇ ਨੇ ਹਰਿਆਣੇ ਨੂੰ ਮਿਲਿਆ ਪਾਣੀ ਕੱਲ ਠੀਕ ਹੈ ਨਾ ਉਹ ਜਮਨਾ ਤੋਂ ਇੱਧਰ ਨੂੰ ਕੱਢ ਲੋ ਸਾਰੇ ਹਰਿਆਣੇ ਨੂੰ ਪਾਣੀ ਦੇ ਕੇ ਜਿੰਨਾ ਬਚ ਗਿਆ ਸਤਲੁਜ ਚ ਪਾ ਦਿਓ ਸਤਲੁਜ ਕਿੱਥੇ ਪਾਣੀ ਹੈ ਜਿਸ ਵੇਲੇ ਪੰਜਾਬ ਸਾਰਾ ਇਕੱਠਾ ਸੀ ਪੰਜਾਬ ਸਾਰਾ ਇਕੱਠਾ ਸੀ ਤਾਂ ਪੰਜਾਬ ਨਾਲ ਜਮਨਾ ਦਾ ਵੀ ਸਮਝੌਤਾ ਹੋਇਆ ਸੀ ਹਰਿਆਣਾ ਲੱਗੂ ਗਿਆ ਹਰਿਆਣਾ ਜਮਨਾ ਨਾਲ ਰਹਿ ਗਿਆ ਪੰਜਾਬ ਵਿੱਚੋਂ ਕੱਢ ਤਾਂ ਤੇ ਹਰਿਆਣਾ ਨਾਲ ਰਾਵੀ ਬਿਆਸ ਤਾਂ ਕਹਿੰਦਾ ਵੀ ਸਾਡਾ ਹਿੱਸਾ ਹੈ ਕੋਈ ਹਿੱਸਾ ਰਾਵੀ ਦਾ ਸਤਲੁਜ ਦਾ ਜਾਂ ਬਿਆਸ ਦਾ ਇਹਨਾਂ ਦੇ ਨਾਲ ਲੱਗਦਾ ਕਿ ਤੇ ਹਰਿਆਣੇ ਜਾਂ ਰਾਜਸਥਾਨ ਨਾਲ ਇਹ ਕਿਉਂ ਫਿਰ ਰਿਪੀਰੀਅਨ ਸਟੇਟਾਂ ਦੀਆਂ ਸਾਬ ਰਿਪੀਰੀਅਨ ਬਣਾ ਰੱਖੇ ਨੇ ਇਹਨਾਂ ਦੇ ਵੀ ਇੱਕ ਵੋਟਾ ਬੀਬੀਐਮਬੀ ਚ ਸਾਡੀ ਵੀ ਇੱਕ ਵੋਟਾ ਅਸੀਂ 60% ਆ ਹੋਰ ਦੇਖੋ ਬੀਬੀਐਮਬੀ ਕਿਉਂ ਗਈ ਵੀ ਕੋਰਟ ਚ ਇਹਦਾ ਮਤਲਬ ਸਿੱਧਾ ਹੀ ਹੈ ਕਿ ਪੰਜਾਬ ਦੇ ਵਿਰੁੱਧ ਗਈ ਤੇ ਬੀਬੀਐਮਬੀ ਤਾਂ ਇੱਕ ਨਿਊਟਰਲ ਬਾਡੀ ਹੈ ਉਹ ਕੋਰਟ ਚ ਕੀ ਕਰਨ ਗਈ ਹੈ ਪਾਣੀ ਉਸੇ ਨਹੀਂ ਵੰਡਿਆ ਸੀ ਪਹਿਲਾਂ ਕਿ 21 ਮਈ ਤੱਕ ਇੰਨੇ ਇੰਨੇ ਮਿਲੀਅਨ ਏਕੜ ਫੀਟ ਮਿਲੂਗਾ ਨਾ ਜਾਂ ਇੰਨੇ ਕਿ ਉਸੇਕ ਮਿਲੂਗਾ ਠੀਕ ਹੈ ਨਾ ਹੁਣ ਉਹ ਕਹਿੰਦੇ ਜੀ ਹੋਰ ਦਿਓ ਕੋਰਟ ਚ ਬੀਬੀਐਮਬੀ ਜਾ ਰਹੀ ਹੈ ਔਰ ਹੋਰ ਦੇਖੋ ਤੁਸੀਂ ਪੰਜਾਬ ਤੇ ਕਿਸਮਤ ਦੇਖੋ ਕਿ ਕਿੱਥੇ ਕਿੱਥੇ ਸਾਨੂੰ ਮਾਰਾ ਪੈਣੀ ਜਿਹੜਾ ਬੀਬੀਐਮਬੀ ਵਕੀਲ ਕਰੂਗੀ ਪੰਜਾਬ ਦੇ ਵਿਰੁੱਧ ਉਹਦਾ 60% ਪੈਸੇ ਉਹ ਸਾਨੂੰ ਦੇਣੇ ਪੈਣੇ ਆ ਪੰਜਾਬ ਆਪ ਦੇ ਵਿਰੁੱਧ ਹੀ ਵਕੀਲ ਕਰ ਰਿਹਾ ਮਤਲਬ ਇਹ ਮਜ਼ਾਕ ਬਣਾ ਲਿਆ ਇਹਨਾਂ ਨੇ ਯਾਰ ਕਮਾਲ ਹੈ ਚਲੋ ਹਰਿਆਣਾ ਪੱਜ ਜਾਂਦਾ ਤੋ ਰਹਿਣਾ ਇੱਕ ਪਾਰਟੀ ਹੈ ਹਰਿਆਣਾ ਕੋਟ ਜਾਂਦਾ ਬਣ ਲੈਂਦੇ ਬੀਬੀਐਮਬੀ ਫਿਰਦੀ ਹੈ ਉੱਥੇ ਇਹਦਾ ਮਤਲਬ ਬੀਬੀਐਮਬੀ ਐਂਟੀ ਪੰਜਾਬ ਚੱਲ ਰਹੀ ਹੈ ਬੀਬੀਐਮਬੀ ਦਾ ਕੋਟ ਜਾਂਦਾ ਕੀ ਮਤਲਬ ਬਣਦਾ ਸুইস ਕਰਕੇ ਮਤਲਬ ਹਰਿਆਣਾ ਤੋ ਚਲੋ ਇੱਕ ਪਾਰਟੀ ਹੈ ਰਾਜਸਥਾਨ ਤੇ ਹਿਮਾਚਲ ਨੂੰ ਵੀ ਆਪਣੇ ਹਿੱਸੇ ਦੇ ਪੈਸੇ ਦੇਣੇ ਪੈਣਗੇ ਵਕੀਲ ਨੂੰ ਉਹਨਾਂ ਨੂੰ ਲੈਣਾ ਦੇਣਾ ਨਹੀਂ ਇਹਦੇ ਨਾਲ ਕੋਈ ਸੋ ਇਹ ਬੀਬੀਐਮਬੀ ਜਿਹੜੀ ਹੈ ਅਸੀਂ ਉਹਨਾਂ ਨੂੰ ਕਿਸ਼ਤਾਂ ਤਮਾਹੀ ਉਹਨਾਂ ਨੂੰ ਉਹ ਕਰਦੇ ਆ ਮਤਲਬ ਪੇ ਕਰਦੇ ਆ ਠੀਕ ਹੈ ਨਾ ਜੇ 60% ਸਾਡਾ ਹੱਕ ਹੈ ਤਾਂ ਸਾਡੇ ਨੂੰ ਪੇਸ ਪੈਸੇ ਵੀ ਦੇਣੇ ਆ ਫਿਰ ਇਸ ਦਾ ਹਿਸਾਬ ਲਾਵਾਂਗੇ ਕਿੱਥੇ ਕਿੱਥੇ ਪੈਸੇ ਦਿੱਤੇ ਨੇ ਥੋੜਾ ਕਰਦੇ ਨੇ ਫੋਲ ਨਿਕਲ ਚੱਲਦੇ ਜਾਂਦੇ ਜਾਂਦੇ ਕਰਦੇ ਨਾਲ ਕਿਹੜੇ ਟਵਰ ਤੇ ਗਿਆ ਤੁਸੀਂ ਸ਼ਾਇਦ ਅਨੰਦਾਸਪਤਿਕਾ ਉਹ ਹਾਈਡਿੰਗ ਅਸੀਂ ਦਾ ਕਿ ਅਸੀਂ ਇਹ ਕੰਮ ਨਹੀਂ ਕਰਾਂਗੇ ਆ ਅੱਜ ਦਾ ਜਾਨ ਸੋਸੇ ਕਿਵੇਂ ਦੇਖਦੇ ਹੋ ਤੁਸੀਂ ਦੇਖੋ ਜਦੋਂ ਉਹ ਆ ਕੇ ਸਾਡੇ ਇੱਥੇ ਮਤਲਬ ਨਿਹੱਥੇ ਟੂਰਿਸਟਾਂ ਤੇ ਗੋਲੀਆਂ ਚਲਾਉਂਦੇ ਨੇ ਤੇ ਮਤਲਬ ਘਰ ਵਾਲੀ ਦੇ ਸਾਹਮਣੇ ਘਰ ਵਾਲਾ ਮਾਰਤਾ ਹਜੇ ਚੂੜਾ ਪਾਇਆ ਹੋਇਆ ਸੀ ਮਹਿੰਦੀ ਨੇ ਹਜੇ ਚੜ੍ਹਨਾ ਸੀ ਹਜੇ ਮਹਿੰਦੀ ਦਾ ਰੰਗ ਪੂਰਾ ਛੜਿਆ ਵੀ ਨਹੀਂ ਸੀ ਤੇ ਮਾਵਾਂ ਦੇ ਸਾਹਮਣੇ ਉਹਦੇ ਪੁੱਤ ਮਾਰਤੇ ਬੱਚਿਆਂ ਸਾਹਮਣੇ ਉਹਨਾਂ ਦੇ ਬਾਪਾਪੂ ਮਾਰਤੇ ਫਿਰ ਅਸੀਂ ਉਹਨਾਂ ਨਾਲ ਹੁਣ ਮਤਲਬ ਕੋ ਕਿਸੇ ਕਿਸਮ ਦਾ ਵੀ ਮਤਲਬ ਚਾਹੇ ਕਲਚਰਲ ਚਾਹੇ ਸਪੋਰਟਸ ਦੇ ਵਿੱਚ ਕਿਵੇਂ ਉਹਨਾਂ ਦੇ ਨਾਲ ਖੇਡ ਲੀਏ ਜਾਂ ਕਿਵੇਂ ਉਹਨਾਂ ਦੇ ਨਾਲ ਕੰਮ ਕਰ ਲੀਏ ਫਿਰ ਡਾਇਲੌਗ ਡਾਂਸ ਤੇ ਖੂਨ ਇੱਕ ਇੱਕੋ ਟਾਈਮ ਤੇ ਚੱਲ ਨਹੀਂ ਸਕਦਾ ਆਪਾਂ ਹਰਕਤਾਂ ਤੋਂ ਬਾਜ਼ ਆ ਜਾਂਦੇ ਤਾਂ ਤਾਂ ਆ ਪਾਕਿਸਤਾਨ ਦੇ ਆਰਟਿਸਟ ਜਿਹੜੇ ਨੇ ਉਹ ਇੱਥੇ ਹੀ ਰੋਟੀ ਖਾਂਦੇ ਰਹੇ ਪਹਿਲਾਂ ਮੇਰੇ ਨਾਲ ਲਫਟਰ ਚੈਲੰਜ ਵੀ ਹੁੰਦੇ ਸੀ ਠੀਕ ਹੈ ਨਾ ਉੱਥੇ ਤਾਂ ਭੁੱਖਮਰੀ ਗਰੀਬੀ ਉਹ ਤਾਂ ਕਹਿੰਦੇ ਆ ਕਹਿੰਦੇ ਜਿੱਤਲੋਂ ਲਾਹੌਰ ਨੂੰ ਘੰਟੇ ਬਾਅਦ ਮੋੜ ਦੋ ਕਹਿੰਦੇ ਸਾਡੇ ਹਾਲਾਤ ਦੇਖ ਕੇ ਤੁਸੀਂ ਆ ਤਾਂ ਉੱਥੇ ਹਾਲਾਤ ਹੋਏ ਹੋਏ ਨੇ ਉਹ ਦੂਜੇ ਇੱਕ ਇੱਕ ਹੋਰ ਲੇ ਕਹਿੰਦਾ ਇਹ ਗੱਲਾਂ ਲਾਹੌਰ ਕੋ ਕਰਾਚੀ ਵੀ ਦੇ ਦਿਓ ਯਾਰ ਰੋਟੀ ਖਾਂਦੇ ਹੋ ਜਾਣਗੇ ਉਹਨਾਂ ਦਾ ਹਾਲਾਤ ਤਾਂ ਇਹ ਨੇ ਉਹਨਾਂ ਦੇ ਇਕਨੋਮੀ ਉਹਨਾਂ ਦੀ ਜਿਹੜੀ ਹੈ ਉਹ ਬਿਲਕੁਲ ਆਹ ਜਿਹੇ ਪੰਗੇ ਲੈ ਹੋਰ ਲਈ ਜਾਂਦੇ ਨੇ ਹੋਰ ਦੇਸ਼ ਨੂੰ ਜਿਹੜਾ ਆਪਦੀ ਦੇਸ਼ ਨੂੰ ਤਬਾਹ ਕਰਨਗੇ ਆਪਦੇ ਨੂੰ ਹੋਰ ਤੱਕ ਕੀ ਕਰਨਗੇ ਜੀ ਅਸੀਂ ਤਾਂ ਫਿਲਮ ਬਾਰੇ ਗੱਲ ਕਰਾਂਗੇ ਕਿਉਂਕਿ ਆਪਾਂ ਤੁਹਾਨੂੰ ਮਹਿਲਾ ਸ਼ਕਤੀ ਮਹਿਲਾ ਸ਼ਕਤੀ ਗਾਟਾ ਮਾਰੂ ਪਰ ਕਿਸੇ ਨੂੰ ਵੀ ਨਹੀਂ ਪਤਾ ਤੁਸੀਂ ਕਿਵੇਂ ਦੇਖਦੇ ਹੋ ਕਿ ਅੱਜ ਕੱਲ ਦੀ ਜੇਕਰ ਮੈਂ ਉਹੀ ਕਹਿਣਾ ਨਾ ਦੇਖੋ ਵੈਸੇ ਤਾਂ ਪਾਠ ਦੇ ਵਿੱਚ ਅਸੀਂ ਪੜ੍ਹਦੇ ਰਹੇ ਹਾਂ 7ਵੀਂ ਅੱਠਵੀਂ ਵਿੱਚ ਸੋਨ ਸਿੰਘ ਪੱਕਣਾ ਜੀ ਦਾ ਗੁਰਦਤ ਸਿੰਘ ਕਾਮਾਗਾਟਾ ਮਾਰੂ ਪਰ ਅੱਜ ਕੱਲ ਹੁਣ ਉਸ ਤਰ੍ਹਾਂ ਦਾ ਜਿਹੜਾ ਸਿਲੇਬਸ ਵੀ ਬਦਲੀ ਜਾਂਦੇ ਨੇ ਤਾਂ ਤਾਂ ਤੋਂ ਸਾਨੂੰ ਤਾਂ ਦੱਸਿਆ ਹੀ ਨਹੀਂ ਕਿ ਸਾਡੇ ਸ਼ੀਧਾਂ ਬਾਰੇ ਸਾਡੇ ਜੋ ਪੁਰਖਿਆਂ ਨੇ ਜੋ ਤਸੀਹੇ ਚੱਲੇ ਆ ਸੋ ਪੰਜਾਬ ਸਰਕਾਰ ਇਸ ਗੱਲ ਲਈ ਬਚਨਬੱਧ ਵੀ ਹੈ ਕਿ ਅਸੀਂ ਜਿਆਦਾ ਤੋਂ ਜਿਆਦਾ ਵਾਟਕ੍ਰਮ ਜਿਹੜੇ ਨੇ ਬੱਚਿਆਂ ਦਾ ਸਿਲੇਬਸ ਹੈ ਉਹਦੇ 'ਚ ਵੀ ਸਾਡੇ ਪੁਰਖਿਆਂ ਦੀਆਂ ਕੁਰਬਾਨੀਆਂ ਨੂੰ ਉਭਾਰਿਆ ਜਾਵੇ ਪੇਪਰਾਂ ਦੇ ਵਿੱਚ ਵੀ ਉਹਨਾਂ ਦੇ ਸਵਾਲ ਆਉਣ ਤਾਂ ਕਿ ਬੱਚੇ ਜਵਾਬ ਦੇ ਕੇ ਉਹਨੂੰ ਜਵਾਬ ਬੱਚੇ ਤਾਂ ਇਹੋ ਦੇਣਗੇ ਜੇ ਪੜ੍ਹਿਆ ਹੋਊਗਾ ਨਾ ਸੋ ਇਸ ਕਰਕੇ ਇਹੋ ਜਿਹੜਾ ਸਾਡਾ ਇਤਿਹਾਸ ਹੈ ਅਸੀਂ ਤਾਂ ਭੁੱਲੀ ਨਹੀਂ ਸਕਦੇ ਚਾਹੇ ਉਹ 1857 ਦਾ ਗਦਰ ਹੈ ਚਾਹੇ ਉਹ ਆਪਣਾ ਕਰਤਾਰ ਸਿੰਘ ਸਰਾਭੇਉਰੀ ਵੀ ਤਾਂ ਉੱਥੇ ਸਟਾਕਟਨ 'ਚ ਅੱਜ ਵੀ ਪ੍ਰੈਸ ਹੈ ਗਦਰ ਗਦਰ ਲਹਿਰ ਦੇ ਜਿਹੜਾ ਅਖਬਾਰ ਸੀ ਤੇ ਉਹ ਸਟਾਕਟਨ ਦੇ ਵਿੱਚ ਕੈਲੀਫੋਰਨੀਆ ਚ ਪ੍ਰੈਸ ਹੈ ਅਜੇ ਵੀ ਅਜੇ ਤੇ ਛਪਦਾ ਸੀ ਤੁਹਾਨੂੰ ਲੱਗਦਾ ਕਿ ਇਦਾਂ ਵੀ ਬਾਰੇ ਬਹੁਤ ਬੜੀ ਗੱਲ ਆਰਟਿਸਟ ਹੈ ਜੀ ਆਰਟਿਸਟ ਨੂੰ ਜਿਹੜਾ ਕੋਈ کردار ਦੇ ਦੋਗੇ ਉਹ ਉਹਦੇ کردار ਚ ਢਲ ਜਾਂਦਾ ਉਹ ਸਾਰੇ ਮੈਂ ਤਾਂ ਸਾਰੀ ਟੀਮ ਨੂੰ ਬਧਾਈ ਦੇ ਕਿ ਕੱਲਾ ਕੱਲਾ ਜਿਹੜੇ ਜਿਹੜੇ ਆਰਟਿਸਟ ਨੂੰ ਜਿੰਨਾ ਕੋ ਰੋਲ ਮਿਲਿਆ ਉਹਨਾਂ ਨੇ ਆਪਣਾ ਵਧੀਆ ਨਿਭਾਇਆ ਔਰ ਇਹ ਦੇਖੋ ਸਿਰਫ ਇੱਕੋ ਹੀ ਡਾਇਲੋਗ ਸੀ ਸ਼ੋਲੇ ਚ ਇਤਨਾ ਸਨਾਟਾ ਕਿਉਂ ਆ ਭਾਈ ਵਧੀਆ ਕਲਾਕਾਰ ਕੋਲੇ ਇੱਕ ਇਕੜਾ ਲੋਕ ਵੀ ਹੋਵੇ ਨਾ ਜ਼ਰੂਰੀ ਨਹੀਂ ਕਿ ਉਹਦੇ ਕੋਈ ਬਹੁਤਾ ਉਹਦੇ ਰੀਲ ਜਿਹੜੀ ਆ ਜਾਂ ਫੁਟੇਜ ਉਹਦੀ ਹੋਵੇ ਤਾਂ ਉਹ ਹੀਰੋ ਬਣੂਗਾ ਇਥੇ 2.5 ਘੰਟਿਆਂ ਚੋਂ 2-2 ਘੰਟੇ ਆਪ ਸਕਰੀਨ ਤੇ ਆਉਣ ਵਾਲੀਆਂ ਫਿਲਮਾਂ ਹੀ ਫਿਲ ਹੋ ਜਾਂਦੀਆਂ ਨੇ ਤਾਂ ਨਹੀਂ ਹੀਰੋ ਬਣਦੇ ਹੋ ਸੋ ਇਸ ਕਰਕੇ ਅਸਰਾਨੀ ਦਾ ਆਪਣਾ ਸੀ ਦੋ ਇਧਰ ਚੱਲेंगे ਦੋ ਇਧਰ ਚੱਲेंगे ਦੋ ਮੇਰੇ ਪਿੱਛੇ ਚੱਲਣਗੇ ਪਿੱਛੇ ਦੇਖਿਆ ਕੁਝ ਵੀ ਨਹੀਂ ਸੀ ਠੀਕ ਹੈ ਨਾ ਇਹ ਜੇ ਤਾਂ ਬਥੇਰੇ ਇੱਥੇ ਸਾਡ ਸਿਆਸਤ ਵੀ ਫਿਰਦੇ ਨੇ ਤੁਸੀਂ ਕਿਹਾ ਕਿ ਬੱਚਿਆਂ ਨੂੰ ਹਿਸਟਰੀ ਤੋਂ ਇਹ 20 ਇੱਕ ਫਿਲਮ ਤੇ ਤੁਹਾਨੂੰ ਲੱਗਦਾ ਕਿ ਬੁਰੇ ਸਕੂਲ ਵਾਲੇ ਬੱਚਿਆਂ ਨੂੰ ਵੀ ਹਿਸਟਰੀ ਜੋੜਨ ਲਈ ਇਦਾਂ ਦੀ ਫਿਲਮ ਮੈਨੂੰ ਸਾਨੂੰ ਇਹਨਾਂ ਨੇ ਦੱਸਿਆ ਮੈਨੂੰ ਕਰਮਜੀਤ ਨੇ ਵੀ ਦੱਸਿਆ ਕਿ ਪ੍ਰੋਡਿਊਸਰਸ ਨੇ ਇੱਛਾ ਜ਼ਾਹਰ ਕੀਤੀ ਹੈ ਕਿ ਅਸੀਂ ਮਤਲਬ ਸਕੂਲਾਂ ਦੇ ਬੱਚਿਆਂ ਬਾਰੇ ਜਾਂ ਜਿਹੜਾ ਸਰਟੀਫਿਕੇਟ ਇਹਨਾਂ ਕੋਲੇ ਹੈਗਾ ਉਹਦੇ ਮੁਤਾਬਕ ਜੋ ਏਜ ਵਰਗ ਜਿਹੜਾ ਅਲਾਉਡ ਹੈ ਅਸੀਂ ਇਹਦੇ ਬਾਰੇ ਮੈਂ ਅਫਸਰਾਂ ਨਾਲ ਵਿਚਾਰ ਕਰੂੰਗਾ ਵਿਚਾਰ ਕਰੂੰਗਾ ਮੈਂ ਤਾਂ ਤੁਹਾਨੂੰ ਪਹਿਲਾ ਰਸਤਾ ਵੀ ਜਿਨ੍ਹਾਂ ਨੇ ਇਹ ਜੀ ਫਿਲਮ ਬਣਾ ਲਈ ਉਹ ਪਹਿਲੀ ਜਗਰਾ ਬਹੁਤ ਹੋਣਾ ਸੀ ਤੁਸੀਂ ਬਹੁਤ ਜ਼ਿੰਮੇਵਾਰ ਪੋਸਟ ਤੇ ਬੈਠੇ ਹੋ 22 ਚਾਹਤ ਤੁਹਾਨੂੰ ਹੁਣ ਆਫਰ ਆ ਗਈ ਜਿਮਾਂ ਤੋਂ ਤੁਹਾਨੂੰ ਐਸੇ ਐਕਟਰ ਲੈਣ ਟਾਈਮ ਹੁਣ ਦੇਖੋ ਜਿਹੜੀ ਜਿਹੜੀ ਉਹ ਵੀ ਬਹੁਤ ਵਧੀਆ ਹੋਵੇ ਨਾ ਰੋਲ ਦਾ ਕੋਈ ਪ੍ਰੋਬਲਮ ਨਹੀਂ ਪਰ ਪਰ ਇਹ ਹੈ ਨਾ ਪਰ ਜਿਹੜਾ ਰੋਲ ਹੁਣ ਨਿਭਾ ਰਹੇ ਆ ਇਹ ਵੀ ਇੱਕ ਸਿਰ ਚੁਣੌਤੀ ਤੋਂ ਘੱਟ ਨਹੀਂ ਹੈਗਾ ਇਹ 9 ਤੋਂ 5 ਜੌਬ ਨਹੀਂ ਹੈਗੀ 12 ਵਜੇ ਵੀ ਫੋਨ ਆ ਜਾਂਦਾ ਹੈ 2 ਵਜੇ ਸਾਨੂੰ ਫੋਨ ਆ ਜਾਂਦਾ ਕਦੇ ਕੁਝ ਹੋ ਗਿਆ ਕਦੇ ਕਿਤੇ ਕੀ ਹੋ ਗਿਆ ਸੋ ਮੇਰੇ ਖਿਆਲ ਚ ਮੇਰੀ ਮੇਰਾ ਸਕਰੀਨ ਪਲੇ ਤਾਂ ਪ੍ਰਮਾਤਮਾ ਨੇ ਇਹੀ ਲਿਖਿਆ ਕਿ ਪਹਿਲਾਂ 17 ਸਾਲ ਦਾਸੀ ਜਦੋਂ ਸੁਪਰ ਹਿੱਟ ਹੋ ਗਏ ਫਿਰ ਪ੍ਰਮਾਤਮਾ ਨੇ ਇਧਰ ਐਮਪੀ ਬਣਾ ਤੇ ਦੋ ਵਾਰ ਹੁਣ ਪ੍ਰਮਾਤਮਾ ਕੁਝ ਮੇਰੇ ਤੋਂ ਹੋਰ ਚਾਹੁੰਦਾ ਸਮਤ ਬਖਸ਼ੇ ਬਲ ਬਖਸ਼ੇ ਆ ਜਿਹੜਾ ਰੋਲ ਨਿਭਾ ਰਿਹਾ ਇਹ ਵੀ ਕਿਸੇ ਮਤਲਬ ਚੜੋਤੀ ਤੋਂ ਘਟ ਨਹੀਂ ਹੈਗਾ ਪਰ ਜਿੰਨਾ ਕੇ ਹੈ ਜਿੰਨਾ ਸਮਾਂ ਵੀ ਜਿੰਨਾ ਸਮਾਂ ਵੀ ਇਹ ਫਿਲਮ ਦੇ ਵਿੱਚ ਮੈਨੂੰ ਰੋਲ ਮਿਲੂਗਾ ਹੀਰੋ ਦਾ ਹੀ ਰੋਲ ਹੈ ਹੁਣ ਸੋ ਜਿੰਨਾ ਚਿਰ ਇਹ ਫਿਲਮ ਦੇ ਵਿੱਚ ਮੈਨੂੰ ਰੋਲ ਮਿਲੂਗਾ ਮੈਂ ਆਪਣੇ ਰੋਲ ਨਾਲ ਜਿਹੜਾ ਉਹ ਇਨਸਾਫ ਕਰੂੰਗਾ ਲੋਕਾਂ ਦੇ ਹੱਕ ਚ ਕਾਸ਼ ਇਹ ਫਿਲਮ ਖਤਮ ਹੋ ਜਾਵੇ ਅਮੀ ਤੁਹਾਡਾ ਤੁਹਾਡਾ ਪਰਮਾਤਮਾ ਤੁਹਾਡੇ ਮੂੰਹ ਚ ਗੁੜ ਸ਼ੱਕਰ ਔਰ ਚੰਗੇ ਕੰਮਾਂ ਵਾਸਤੇ ਪੰਜਾਬ ਦੇ ਹੱਕਾਂ ਵਾਸਤੇ ਪੰਜਾਬ ਦੇ ਭਲਾਈ ਵਾਸਤੇ ਪੰਜਾਬ ਨੂੰ ਫਿਰ ਦੁਬਾਰਾ ਰੰਗਲਾ ਪੰਜਾਬ ਜਾਂ ਨੰਬਰ 1 ਬਣਾਉਣ ਵਾਸਤੇ ਹਰ ਵਕਤ ਸਾ